ਆ ਵੇਖੋ ਜੀ, ਬਿਲਕੁਲ ਪਤਲੇ ਨੇ, ਕੋਈ ਮੋਟੇ ਨਹੀਂ, ਕੋਈ ਕੁਛ ਨਹੀਂ।
ਵਾਹ ਜੀ ਵਾਹ, ਸਹੀ ਹੈ ਬਾਬਾ ਜੀ।
ਖਾਓਗੇ ਤੇ ਖਾ ਕੇ ਆਨੰਦ ਆਏਗਾ ਜੀ ਪੂਰਾ।
ਇਹਦੇ ਇਹ ਪਤਲੇ ਆ ਪੂਰੇ, ਮੋਟਾਪਨ ਨਹੀਂ ਹੈਗਾ ਮਾਸਾ ਵੀ।
ਹਾਂਜੀ ਹਾਂਜੀ। ਔਰ ਵਿੱਚ ਇਹਦੇ ਜਿਹੜਾ ਖੋਇਆ ਪਾਇਆ ਹੁੰਦਾ, ਉਹਨਾਂ ਤੋਂ ਇਹ ਪਤਾ ਲੱਗ ਜਾਂਦਾ ਕਿ ਕੰਡੇ ਬਿਲਕੁਲ ਸੌਫਟ ਹੁੰਦੇ ਨੇ ਖੋਏ ਵਾਲਿਆਂ ਦੇ, ਬਿਲਕੁਲ ਕ੍ਰਿਸਪੀ ਹੋ ਜਾਂਦੇ ਕੰਡੇ।
ਅੱਛਾ ਜੀ, ਅੱਛਾ ਜੀ। ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ?
ਹੋਰ ਸੁਣਾਓ ਕੀ ਹਾਲ ਚਾਲ ਜੇ?
ਸਭ ਵਧੀਆ ਜੀ, ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ।
ਚਲੋ ਚੜ੍ਹਦੀ ਕਲਾ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਤੇ ਐਤਕੀ ਭਾਜੀ ਅੰਮ੍ਰਿਤਸਰ ਵਾਸੀਆਂ ਲਈ ਕੀ ਲੈ ਕੇ ਆਏ ਜੇ ਭਾਜੀ?
ਮੈਂ ਜੀ ਅਸੀਂ ਲੈ ਕੇ ਆਏ ਆ ਜੀ ਮਾਲ ਪੂੜੇ, ਠੀਕ ਹੈ ਜੀ, ਉਹ ਵੀ ਖੋਏ ਵਾਲੇ, ਠੀਕ ਹੈ ਜੀ।
ਓ ਵਾਹ ਜੀ ਵਾਹ, ਓਏ ਹੋਏ ਖੋਏ ਵਾਲੇ ਮਾਲਪੂੜੇ, ਉਹ ਤੁਹਾਡਾ ਭਲਾ ਹੋ ਜੇ, ਇੱਕ ਤੇ ਮਾਲਪੂੜੇ ਤੇ ਉੱਤੋਂ ਖੋਏ ਵਾਲੇ।
ਹਾਂਜੀ ਹਾਂਜੀ, ਖੋਏ ਵਾਲੇ ਮਾਲ ਪੂੜੇ ਜੀ, ਠੀਕ ਹੈ ਜੀ। ਹਾਂਜੀ ਬਿਲਕੁਲ ਜੀ।
ਸਹੀ ਹੈ ਜੀ, ਸਹੀ ਆ। ਇਹ ਪਹਿਲੀ ਵੀਡੀਓ ਨੂੰ ਤੁਹਾਡਾ ਤੁਹਾਡੀ ਨੂੰ ਬਹੁਤ ਪਿਆਰ ਦਿੱਤਾ ਜੀ ਅੰਮ੍ਰਿਤਸਰ ਵਾਸੀਆਂ ਨੇ, ਤੇ ਜਲੇਬੀਆਂ ਦੇ ਨਾਲ ਗੁਲਾਬ ਜਾਮਨੂ।
ਨਹੀਂ ਨਹੀਂ, ਹਾਂਜੀ ਬਿਲਕੁਲ ਜੀ ਬਿਲਕੁਲ। ਬਹੁਤ ਧੰਨਵਾਦ ਕਰਦੇ ਆ ਉਹਨਾਂ ਦਾ, ਬਹੁਤ ਧੰਨਵਾਦ ਕਰਦੇ ਆ ਉਹਨਾਂ ਵੀਰਾਂ ਦਾ, ਭੈਣਾਂ ਦਾ ਕਿ ਜਿਨ੍ਹਾਂ ਨੇ ਕਿ ਬੜਾ ਮਤਲਬ ਕਿ ਪਿਆਰ ਬਖਸ਼ਿਆ।
ਸਹੀ ਆ ਜੀ, ਸਹੀ ਆ। ਵਾਹ ਜੀ ਵਾਹ,
ਤੇ ਇਹ ਹੈ ਕਿ ਚਲੋ ਕੰਮ ਵੀ ਇੱਕ ਗੁਣਾ ਤੋਂ ਦੋ ਗੁਣਾ ਹੋਇਆ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਮਾਲਕ ਕਿਸੇ ਨਾ ਕਿਸੇ ਦੇ ਪੈਰਾਂ ਪਿੱਛੇ ਹੀ ਦਿੰਦਾ।
ਸਹੀ ਆ ਜੀ, ਸਹੀ ਆ। ਤੇ ਇਹ ਹਾਂਜੀ ਹਾਂਜੀ। ਤੇ ਇਹ ਮਾਲਪੂੜੇ ਬਾਬਾ ਜੀ ਕਿ ਕਿਹੜੇ ਹਿਸਾਬ ਨਾਲ ਤਿਆਰ ਕਰਦੇ ਜੇ ਤੁਸੀਂ?
ਇਹ ਜੀ ਇਹਦੇ 'ਚ ਰਵਾ ਹੈ ਜੀ, ਮੈਦਾ ਆ, ਖੰਡ ਆ, ਸਭ ਕੁਝ ਵਿੱਚ ਇਹੀ ਘੋਲ ਹੁੰਦਾ ਇਹਦੇ, ਠੀਕ ਹੈ ਜੀ।
ਅੱਛਾ ਜੀ, ਇਹ ਇੱਧਰ ਵਿਖਾਓਗੇ ਜੀ ਜਰਾ?
ਹਾਂਜੀ ਹਾਂਜੀ, ਲਓ ਲਓ ਆਹ ਹਾਂਜੀ।
ਅੱਛਾ ਜੀ, ਇਹ ਕੀ ਕੀ ਜੇ ਇਹਦੇ ਵਿੱਚ?
ਤੇ ਇਹਦੇ ਵਿੱਚ ਹੈਗਾ ਜੇ ਰਵਾ, ਮੈਦਾ, ਖੋਇਆ, ਖੰਡ, ਸਭ ਕੁਝ ਮਿਕਸ ਹੀ ਹੁੰਦਾ ਇਹਦੇ ਵਿੱਚ, ਔਰ ਸਭ ਕੁਝ ਮਿਕਸ ਹੁੰਦਾ।
ਅੱਛਾ ਜੀ, ਅੱਛਾ, ਮਤਲਬ ਖੋਇਆ ਖੰਡ ਸਾਰਾ ਕੁਝ ਰਵਾ।
ਹਾਂਜੀ।
ਠੀਕ ਹੈ ਜੀ,
ਇਹਦੇ ਵਿੱਚ ਜਿਹੜਾ ਖੰਡ ਇਹਦੇ ਵਿੱਚ ਮਿਕਸ ਆ, ਮਿੱਠਾ ਵੀ ਬਿਲਕੁਲ ਲਾਈਟ ਹੁੰਦਾ ਇਹਨਾਂ ਵਿੱਚ, ਕੋਈ ਚਾਹਣੀ ਵਾਲੇ ਨਹੀਂ ਬਣਾਈ ਦੇ ਜਾਂ ਕਿੱਦਾਂ, ਚਾਹਣੀ ਵਾਲਿਆਂ 'ਚ ਮਿੱਠਾ ਬਹੁਤ ਜ਼ਿਆਦਾ ਹੁੰਦਾ, ਠੀਕ ਹੈ ਜੀ।
ਠੀਕ ਹੈ ਜੀ। ਅੱਛਾ ਜੀ, ਅੱਛਾ ਜੀ।
ਹੋਰ ਇਹਦੇ ਵਿੱਚ ਸੌਂਫ ਪਾਈ ਹੁੰਦੀ ਜੇ, ਕਾਲੀਆਂ ਮਿਰਚਾਂ ਪਾਈਆਂ ਹੁੰਦੀਆਂ ਨੇ।
ਓਏ ਹੋਏ ਹੋਏ ਹੋਏ, ਮੈਂ ਕਿਹਾ ਜੈ ਜੈਕਾਰ ਕਰਾਈ ਹੈ ਜੀ ਤੁਸੀਂ।
ਹਾਂਜੀ ਬਿਲਕੁਲ ਜੀ
ਤੇ ਇਹ ਮੇਨ ਸਾਉਣ ਦੇ ਮਹੀਨੇ ਦੀ ਸਗਾਤ ਆ ਜੀ ਮੇਨ ਇਹ।
ਬਿਲਕੁਲ ਜੀ। ਦੂਸਰੀ ਗੱਲ ਇਹ ਹੈ ਕਿ ਬਣਾਈ ਦੇ ਵੀ ਬਿਲਕੁਲ ਪਤਲੇ, ਕੋਈ ਮੋਟੇ ਨਹੀਂ ਜਾਂ ਕਿੱਦਾਂ ਵਾ, ਕੋਈ ਕੱਚੇ ਰਹਿ ਜਾਂਦੇ ਜਾਂ ਕਿਸ ਤਰ੍ਹਾਂ ਨਾ, ਬਿਲਕੁਲ ਐ ਸਲਿਮ ਜੇ ਪਤਲੇ ਜੇ ਬਣਾਈ ਦੇ ਆ ਜੀ ਪੂੜੇ ਵੀ।
ਅੱਛਾ ਜੀ, ਓ ਵਾਹ ਜੀ ਵਾਹ, ਵਾਹ ਬਾਬਾ ਜੀ, ਆ ਤੇ ਤੁਸੀਂ ਬਹਿ ਜਾ ਬਹਿ ਜਾ ਕਰਾਤੀ ਜੇ ਹੈਂ। ਮਾਲ ਪੂੜੇ ਉਹ ਵੀ ਖੋਏ ਵਾਲੇ।
ਹਾਂਜੀ।
ਸਹੀ ਆ ਜੀ, ਸਹੀ ਆ। ਤੇ ਇਹਦੇ ਨਾਲ ਬਾਬਾ ਜੀ ਕੀ ਦਿੰਦੇ ਜੇ? ਨਾਲ ਖੀਰ ਹੁੰਦੀ ਹੈ ਕਿ ਜਾਂ
ਇਹ ਖੀਰ ਜੀ ਕਸਟਮਰ ਨੂੰ ਆਪ ਹੀ ਘਰ ਜਾ ਕੇ ਬਣਾਉਣੀ ਪੈਂਦੀ ਹੈ।
ਉਹ ਇਹ ਖੇਚਲ ਕਰਨੀ ਪੈਣੀ ਕਸਟਮਰ ਨੂੰ ਘਰ ਜਾ ਕੇ।
ਹਾਂਜੀ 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 ਹਾਂਜੀ
ਇਹ ਤੁਹਾਨੂੰ ਬਾਬਾ ਜੀ ਨੇ ਜੀ ਮਾਲ ਪੂੜੇ ਉਹ ਵੀ ਖੋਏ ਵਾਲੇ ਤਿਆਰ ਕਰਕੇ ਦੇ ਦੇਣੇ ਆ, ਤੇ ਬਾਕੀ ਖੀਰ ਦੇ ਨਾਲ ਘਰ ਜਾ ਕੇ ਛਕੋ, ਖੀਰ ਬਣਾਓ, ਬਦਾਮਾਂ ਵਾਲੀ ਖੀਰ।
ਹਾਂਜੀ। ਖੀ ਹਾਂਜੀ ਹਾਂਜੀ ਬਿਲਕੁਲ। ਖੀਰ ਨਾ ਖਾਓ, ਰਬੜੀ ਨਾ ਖਾਓ, ਅਗਰ ਤੁਸੀਂ ਇਸ ਤਰ੍ਹਾਂ ਵੀ ਖਾਣੇ ਹੋਣ ਤਾਂ ਤਾਂ ਵੀ ਬਹੁਤ ਟੇਸਟ ਲੱਗਣਗੇ ਜੀ।
ਵਾਹ ਜੀ ਵਾਹ ਬਾਬਾ ਜੀ। ਤੇ ਬਾਬਾ ਜੀ ਨੇ ਸੈਟਅਪ ਬਹੁਤ ਵਧੀਆ ਤਿਆਰ ਕੀਤਾ ਜੇ, ਸਾਫ ਸਫਾਈ ਤੁਸੀਂ ਦੇਖ ਸਕਦੇ ਜੇ।
ਚਲੋ ਹਾਂਜੀ ਹਾਂਜੀ
ਤੇ ਇੱਧਰ ਬਾਬਾ ਜੀ ਨੇ ਉੱਤੇ ਟੈਂਕੀ ਬਣਾਈ ਹੈ ਜੀ।
ਹਾਂਜੀ।
ਵਾਹ ਜੀ ਵਾਹ ਬਾਬਾ ਜੀ, ਇਹ ਧੰਨ ਧੰਨ ਕਰਾਈ ਜੇ।
ਅੱਗੇ ਤੁਸੀਂ ਜਦੋਂ ਅੱਜ ਤੋਂ ਪਹਿਲਾਂ ਆਏ ਸੀ ਚਾਰ ਪੰਜ ਮਹੀਨੇ ਪਹਿਲਾਂ, ਉਦੋਂ ਅਜੇ ਛੱਤ ਛੁੱਤ ਇਸ ਤਰ੍ਹਾਂ ਹੀ ਡਰੰਮੀ ਵੀ ਥੱਲੇ ਸੀ, ਤੇ ਉਸ ਤੋਂ ਬਾਅਦ ਹੀ ਇਹ ਸਭ ਕੁਝ ਕਰਾਇਆ ਜੀ।
ਹਾਂਜੀ, ਸਹੀ ਹੈ ਜੀ, ਸਹੀ ਆ।
ਹਾਂਜੀ।
ਇਹ ਬਾਬਾ ਜੀ ਆਪ ਕਰਾਉਣ ਵਾਲੇ ਆ ਜੀ।
ਹਾਂ
ਗੁਰੂ ਰਾਮਦਾਸ ਜੀ ਨਗਰੀ 'ਚ ਤੁਸੀਂ ਬੈਠੇ ਜੇ।
ਬਿਲਕੁਲ ਜੀ ਬਿਲਕੁਲ, ਹਾਂਜੀ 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 ਹਾਂਜੀ।
ਭਾਈ ਕਿੰਨਾ ਟਾਈਮ ਲੱਗਦਾ ਇਹ ਤਿਆਰ ਹੋਣ 'ਚ ਇਹਨਾਂ ਨੂੰ? ਹੋਣ ਡੈ ਪਏ ਬਰਾਊਨ ਹਨਾ?
ਮੈਂ ਜੀ ਮੈਂ ਜੀ ਵੱਧ ਤੋਂ ਵੱਧ ਦੋ ਮਿੰਟ, ਜ਼ਿਆਦਾ ਟਾਈਮ ਨਹੀਂ ਜੀ।
ਠੀਕ ਆ ਜੀ।
ਇਹਨਾਂ ਦੇ ਜੇ ਆ ਵੇਖੋ, ਆ ਕੰਡੇ ਲਾਲ ਨੇ ਤੇ ਸਮਝੋ ਤਿਆਰ ਨੇ।
ਹਾਂਜੀ, ਵਾਹ ਜੀ ਵਾਹ, ਸਹੀ।
ਹਾਂਜੀ।
ਤੇ ਇਹਦਾ ਰੇਟ ਕੀ ਰੱਖਿਆ ਜੇ ਬਾਬਾ ਜੀ ਤੁਸੀਂ?
ਇਹ ਰੇਟ ਜੀ ਇਹ ਡੇਢ ਸੌ ਰੁਪਏ ਪਾਈਆ ਜੇ, ਛੇ ਸੌ ਰੁਪਏ ਕਿੱਲੋ ਜੇ।
ਅੱਛਾ ਜੀ, ਠੀਕ ਆ ਜੀ, ਠੀਕ ਆ।
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਦਹੀਂ ਦੇ ਵੀ ਬਿਲਕੁਲ ਨਿਚੋੜ ਕੇ ਆ, ਕੋਈ ਇਹ ਨਹੀਂ ਕਿ ਜਾਂ ਘਿਓ ਰਹਿਣ ਦਈਦਾ ਵਿੱਚ ਜਾਂ ਕਿਸ ਤਰ੍ਹਾਂ।
ਅੱਛਾ ਜੀ, ਵਾਹ ਜੀ ਵਾਹ। ਇੱਧਰ ਦੇਖ ਸਕਦੇ ਜੇ ਬਾਬਾ ਜੀ।
ਨਹੀਂ ਤੇ ਕਈ ਦੁਕਾਨਾਂ ਤੇ ਹੁੰਦਾ ਵਾ ਕਿ ਕਈ ਦੁਕਾਨਾਂ ਬਸ ਇਦਾਂ ਹੀ ਚੁੱਕ ਕੇ ਤੇ ਇਦਾਂ ਹੀ ਰੱਖੀ ਜਾਂਦੇ ਆ।
ਠੀਕ ਆ ਜੀ। ਔਰ ਜਲੇਬੀ ਵੀ ਨਾਲ ਚੱਲਦੀ ਆ ਬਾਬਾ ਜੀ ਤੇ ਗੁਲਾਬ ਜਾਮਨੂ?
ਹਾਂਜੀ, ਜਲੇਬੀ ਬਣਾਈ ਦੀ ਹੈ ਜੀ। ਗੁਲਾਬ ਜਾਮਨੂੰ ਥੋੜਾ ਜੇ ਕੰਮ ਘੱਟ ਹੈ ਗੁਲਾਬ ਜਾਮਨੂਆਂ ਦਾ।
ਠੀਕ ਆ, ਮੇਨ ਸਰਦੀਆਂ ਵਿੱਚ ਜ਼ਿਆਦਾ ਆਣਾ ਉਹ।
ਹਾਂਜੀ ਹਾਂਜੀ, ਸਰਦੀਆਂ 'ਚ ਜ਼ਿਆਦਾ।
ਲਓ ਜੀ, ਕਰੋ ਚੈੱਕ ਇੱਧਰ ਬਾਬਾ ਜੀ ਡੇ ਜੇ ਨਿਚੋੜਨ ਦੇਸੀ ਘਿਓ। ਇਹ ਰੱਖੇ ਵੀ ਬਾਬਾ ਜੀ ਐ ਤੁਸੀਂ ਪਤਲੇ ਪਤਲੇ ਜੇ, ਕੋਈ ਮੋਟਾਪਨ ਨਹੀਂ ਇਹ 'ਚ ਹੈਗਾ।
ਹਾਂਜੀ, ਨਹੀਂ ਬਿਲਕੁਲ ਜੀ ਬਿਲਕੁਲ। ਨਹੀਂ ਤੇ ਉਸ ਤਰ੍ਹਾਂ ਕਈ ਮੋਟੇ ਹੋਣ ਤੇ ਕਈ ਕਹਿੰਦੇ ਆ ਜੀ ਕੱਚੇ ਆ ਜਾਂ ਕਿਸ ਤਰ੍ਹਾਂ, ਪਰ ਲੇਕਿਨ ਬਿਲਕੁਲ ਹੀ ਸਲਿਮ ਦੇ।
ਸਹੀ ਹੈ ਜੀ। ਤੇ ਕਸਟਮਰ ਕਿੱਦਾਂ ਬਾਬਾ ਜੀ? ਮੇਨ ਪੈਕਿੰਗ ਜ਼ਿਆਦਾ ਚੱਲਦੀ ਹੋਣੀ ਆ।
ਹਾਂਜੀ, ਪੈਕਿੰਗ 'ਚ ਹੀ ਜ਼ਿਆਦਾ ਚੱਲਦੇ ਆ ਜੀ। ਹਰ ਕੋਈ ਆਉਂਦਾ, ਪਾਈਆ ਪਾਈਆ ਖੜਦੇ, ਪਾਈਆ ਦੇ ਵਿੱਚ ਅੱਠ ਦਸ ਪੀਸ ਚੜ੍ਹ ਜਾਂਦੇ ਬੜੇ ਆਰਾਮ ਨਾਲ।
ਸਹੀ ਹੈ ਜੀ, ਸਹੀ ਆ।
ਹਾਂਜੀ, ਆ ਵੇਖੋ ਜੀ, ਬਿਲਕੁਲ ਪਤਲੇ ਨੇ, ਕੋਈ ਮੋਟੇ ਨਹੀਂ, ਕੋਈ ਕੁਛ ਨਹੀਂ।
ਵਾਹ ਜੀ ਵਾਹ, ਸਹੀ ਹੈ ਬਾਬਾ ਜੀ।
ਖਾਓਗੇ ਤੇ ਖਾ ਕੇ ਆਨੰਦ ਆਏਗਾ ਜੀ ਪੂਰਾ।
ਇਹਦੇ ਇਹ ਪਤਲੇ ਆ ਪੂਰੇ, ਮੋਟਾਪਨ ਨਹੀਂ ਹੈਗਾ ਮਾਸਾ ਵੀ।
ਹਾਂਜੀ ਹਾਂਜੀ। ਔਰ ਵਿੱਚ ਇਹਦੇ ਜਿਹੜਾ ਖੋਇਆ ਪਾਇਆ ਹੁੰਦਾ, ਉਹਦਾ ਤੋਂ ਇਹ ਪਤਾ ਲੱਗ ਜਾਂਦਾ ਕਿ ਕੰਡੇ ਬਿਲਕੁਲ ਸੌਫਟ ਹੁੰਦੇ ਨੇ ਖੋਏ ਵਾਲਿਆਂ ਦੇ, ਬਿਲਕੁਲ ਕ੍ਰਿਸਪੀ ਹੋ ਜਾਂਦੇ ਕੰਡੇ।
ਅੱਛਾ ਜੀ, ਅੱਛਾ ਜੀ,
ਤੇ ਇਹ ਨਹੀਂ ਕਿ ਜਾਂ ਦੰਦਾਂ ਦਾੜਾਂ 'ਚ ਵੱਜਦੇ ਆ ਜਾਂ ਕਿੱਦਾਂ। ਨਹੀਂ ਤੇ ਜੇ ਖੋਇਆ ਨਾ ਪਿਆ ਹੋਵੇ ਤੇ ਫਿਰ ਉਹ ਦਾੜਾਂ 'ਚ ਜਾਂ ਬੁੱਢਾਂ 'ਚ ਕਈਆਂ ਵੱਜਦੇ ਨੇ ਜ਼ਿਆਦਾਤਰ।
ਠੀਕ ਹੈ ਜੀ। ਹਾਂਜੀ,
ਹਾਂਜੀ, ਇਸ ਤਰ੍ਹਾਂ ਹੈ ਕਿ
ਠੀਕ ਹੈ, ਠੀਕ ਹੈ। ਤੇ ਬਾਬਾ ਜੀ ਕਿੰਨੇ ਸਾਲ ਤੋਂ ਇਹ ਤੁਸੀਂ ਸਾਉਣ ਦੇ ਮਹੀਨੇ 'ਚ ਆਪਣੇ ਤੁਹਾਡੇ ਕੋਲ ਮਿਲਦੇ ਆ?
ਇਹ
ਇਹ ਕਿੰਨੇ ਸਾਲ ਤੋਂ ਪੁਰਾਣਾ ਤੁਸੀਂ ਕਰਦੇ ਜੇ ਕੰਮ ਇਹ?
ਵੇਖੋ ਜੀ, ਕੰਮ ਤੇ ਸਾਡਾ ਬਹੁਤ ਪੁਰਾਣਾ ਹੈ ਜੀ, ਦਾਦਿਆਂ ਪੜਦਾਦਿਆਂ ਤੋਂ ਆ ਰਿਹਾ। ਠੀਕ ਹੈ ਜੀ।
ਠੀਕ ਹੈ ਜੀ,
ਤੇ ਮੈਨੂੰ ਇੱਥੇ ਨਿਊ ਅੰਮ੍ਰਿਤਸਰ 'ਚ ਅਜੇ ਸਾਢੇ ਕੁ ਚਾਰ ਸਾਲ, ਪੰਜ ਸਾਲ ਹੋਏ ਨੇ, ਤੇ ਪੰਜ ਸਾਲ ਤੋਂ ਹੀ ਮੈਂ ਇੱਥੇ ਲਾ ਰਿਹਾ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਤੇ ਜਦੋਂ ਇੱਦਾਂ ਆਉਂਦਾ ਦਿਨ ਤਿਉਹਾਰ ਤੇ ਫਿਰ।
ਵਾਹ ਜੀ ਵਾਹ,
ਲਓ ਸਰ, ਇਹ ਪੂੜੇ ਤਿਆਰ ਨੇ, ਚੈੱਕ ਕਰਕੇ ਤੇ ਤੁਸੀਂ ਦੱਸੋ ਜੀ।
ਠੀਕ ਹੈ ਜੀ। ਵਾਹ ਜੀ ਵਾਹ ਬਾਬਾ ਜੀ, ਜ਼ਰੂਰ ਜੀ ਜ਼ਰੂਰ। ਲਓ ਜੀ, ਬਾਬਾ ਜੀ ਨੇ ਇੱਧਰ ਜਲੇਬੀਆਂ ਤੇ ਨਾਲ ਖੋਏ ਵਾਲੇ ਮਾਲ ਪੂੜੇ ਵੀ ਦੇਸੀ ਘਿਓ ਦੇ ਵਿੱਚ ਇਹ ਕਰ ਦਿੱਤੇ ਆ ਜੀ ਰੈਡੀ। ਤੇ ਸਾਉਣ ਦੇ ਮਹੀਨੇ ਦੀ ਸਗਾਤ ਆ ਜੀ ਮੇਨ, ਤੇ ਇਹ ਆਪਾਂ ਹੁਣ ਤੁਹਾਨੂੰ ਟਰਾਈ ਕਰਕੇ ਦੱਸਦੇ ਆ। ਖੀਰ ਨਹੀਂ ਬਾਬਾ ਜੀ ਨੇ ਬਣਾਈ, ਇਹ ਤੁਹਾਨੂੰ ਘਰ ਹੀ ਖੇਚਲ ਕਰਨੀ ਪੈਣੀ ਆ। ਤੇ ਨਿਊ ਅੰਮ੍ਰਿਤਸਰ ਦੇ ਵਿੱਚ ਬਾਬਾ ਜੀ ਹੁੰਦੇ ਆ। ਤੇ ਇੱਧਰ ਜੇ ਵੀ ਜਲੇਬੀ ਤੇ ਨਾਲ ਹੈਗੇ ਜੇ ਮਾਲ ਪੂੜੇ, ਤੇ ਹੁਣ ਬਾਈਟ ਇੱਕ ਲੈ ਕੇ ਫਿਰ ਦੱਸਦੇ ਆ ਕਿਵੇਂ ਦਾ ਟੇਸਟ ਵਾ। ਹੂੰ ਨਜ਼ਾਰਾ ਵੱਜੇਗਾ ਜੇ ਮਾਲ ਪੂੜੇ ਉੱਤੋਂ ਖੋਏ ਵਾਲੇ। ਤੇ ਆਹ ਵੇਖੋ ਲੇਅਰ ਜਿਹੜੀ ਆ, ਇਹ ਪੂਰਾ ਕ੍ਰਿਸਪੀਨੈਸ ਵਾ, ਪੂਰਾ ਕਰੰਚੀ ਟੇਸਟ ਦੇਣ ਡਈ ਆ, ਤੇ ਵਿੱਚ ਜਿਹੜਾ ਇਹ ਪੂਰਾ ਸੌਫਟ ਆ ਜੀ ਖੋਏ ਕਰਕੇ, ਤੇ ਬਹੁਤ ਵਧੀਆ ਤਿਆਰ ਕੀਤੇ ਆ। ਤੇ ਇੱਧਰ ਜਲੇਬੀ ਵੇਖੋ ਬਾਬਾ ਜੀ ਹੁਣਾਂ ਦੀ, ਐ ਪਤਲੀ ਜਲੇਬੀ ਆ, ਦੇਖ ਸਕਦੇ ਜੇ। ਆ ਕਰੋ ਚੈੱਕ, ਬਹੁਤ ਜ਼ਿਆਦਾ ਪਤਲੀ ਜਲੇਬੀ ਆ ਤੇ ਪੂਰੀ ਕਰੰਚੀ ਆ ਵੀ। ਇਹ ਵੀ ਚੈੱਕ ਕਰਕੇ ਤੁਹਾਨੂੰ ਦੱਸਦੇ ਕਿਵੇਂ ਦਾ ਟੇਸਟ ਆ। ਹੂੰ ਬਹੁਤ ਕਰੰਚੀਨੈਸ ਆ ਜੀ ਜਲੇਬੀ ਦੇ ਵਿੱਚ, ਬਹੁਤ ਵਧੀਆ ਜਲੇਬੀ ਬਾਬਾ ਜੀ ਨੇ ਤਿਆਰ ਕੀਤੀ ਆ। ਤੇ ਬਾਕੀ ਤੁਸੀਂ ਵੀ ਬਾਬਾ ਜੀ ਕੋਲ ਪਹੁੰਚੋ ਜੀ ਇੱਥੇ ਨਿਊ ਅੰਮ੍ਰਿਤਸਰ ਦੇ ਵਿੱਚ। ਇੱਧਰ ਬਾਬਾ ਜੀ ਇਹ ਛੋਟੇ ਹਾਥੀ ਤੇ ਹੁੰਦੇ ਆ ਤੇ ਇੱਥੇ ਤਿਆਰ ਕਰਦੇ ਆ ਜੀ ਪੂੜੇ ਤੇ ਨਾਲ ਜਲੇਬੀਆਂ, ਤੇ ਜਰੂਰ ਬਾਬਾ ਜੀ ਕੋਲ ਪਹੁੰਚੋ। ਬਾਕੀ ਵੀਡੀਓ ਵੇਖ ਕੇ ਦੱਸੋ ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੇ ਆਪਾਂ ਹੁਣ ਖਾ ਲਈਏ ਜੀ ਪੂੜੇ ਦੇ ਨਾਲ ਜਲੇਬੀਆਂ ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।